ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਪੂਰੀ ਕਾਇਨਾਤ ਵਿੱਚੋਂ ਸਾਰੇ ਸੱਜਣ ਮਿੱਤਰ ਇੱਥੇ ਇਕੱਠੇ ਹੋਏ ਆ। ਉਹ ਇੱਕ ਪਾਕ ਪਵਿੱਤਰ ਰੂਹ ਉਸਤਾਦ ਜਨਾਬ ਚਰਨਜੀਤ ਅਹੂਜਾ ਸਾਹਿਬ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਵਿੱਚ ਆਪਾਂ ਸ਼ਾਮਲ ਹੋਏ ਹਾਂ। ਸੋ ਵੀਰਿਓ, ਉਹ ਇੱਕ ਇਹੋ ਜਿਹਾ ਸੰਗੀਤਕਾਰ ਸੀਗੇ ਵੀ ਜੇ ਉਹਨਾਂ ਦੇ ਸੰਗੀਤ ਵਿੱਚ ਕੋਈ ਗਾ ਜਾਂਦਾ ਸੀ ਨਾ, ਲੋਕ ਉਹਨੂੰ ਫੇਰ ਗਾਇਕ ਮੰਨਦੇ ਸੀ ਵੀ ਨਹੀਂ ਵਾਕਈ ਯਾਰ ਇਹ ਬੜਾ ਵਧੀਆ ਕਲਾਕਾਰ ਹੈ, ਇਹ ਸੱਚੀ ਗਾਇਕ ਹੈ, ਇਹ ਅੱਛਾ ਗਵੰਤਰੀ ਹੈ। ਇੰਨਾ ਕੁ ਉਹਨਾਂ ਦੇ ਮਿਊਜ਼ਿਕ ਵਿੱਚ ਜਾਦੂ ਹੁੰਦਾ ਸੀ। ਉਹ ਪਹਿਲਾਂ ਤਾਂ ਉਹ ਅੱਜ ਕੱਲ੍ਹ ਨਹੀਂ, ਜਿੱਦਾਂ ਅੱਜ ਕੱਲ੍ਹ ਠੀਕ ਆ ਬਈ ਆਹ ਟਿਊਨਾਂ ਨਾ ਲਾਓ, ਆਹ ਕਰ ਲਓ, ਗਾ ਦਿਓ, ਇੱਕ ਇੱਕ ਲਾਈਨ ਡੱਬ ਕਰ ਦੇਣੀ। ਉਹ ਪਹਿਲਾਂ ਪੂਰੇ, ਤੁਸੀਂ ਦੇਖਿਆ ਸਾਰਿਆਂ ਨੇ, ਉਹ ਪਹਿਲਾਂ ਪੂਰੇ ਮਿਊਜ਼ੀਸ਼ੀਅਨ ਨੂੰ ਨਾਲ ਲੈ ਕੇ ਫਿਰ ਸਿੰਗਰ ਨੂੰ ਬਿਠਾਉਂਦੇ ਸੀ, ਫਿਰ ਆਪ ਹਾਰਮੋਨੀਅਮ ਵਜਾਉਂਦੇ ਸੀ, ਫਿਰ ਆਪ ਸੁਰ ਲਾਉਂਦੇ ਸੀ ਵੀ ਇੱਦਾਂ ਗਾ। ਹਾਂ, ਤੇ ਇਹੋ ਜਿਹੇ ਮੇਰਾ ਖਿਆਲ ਆ ਕਿ ਉਹ ਗ੍ਰੇਟ ਪਰਸਨੈਲਿਟੀ ਸੀ ਵੀ ਜਦੋਂ ਉਹਨਾਂ ਦਾ ਮਤਲਬ ਕਿ ਵੀ ਸੰਗੀਤ ਵੱਜਦਾ ਸੀ ਤਾਂ ਪਤਾ ਲੱਗ ਜਾਂਦਾ ਸੀ ਵੀ ਇਹ ਗਾਣਾ, ਇਹ ਮਿਊਜ਼ਿਕ ਅਹੂਜਾ ਸਾਹਿਬ ਦਾ ਹੈ। ਸੋ ਬੜਾ ਘਾਟਾ ਪਿਆ ਇੱਕ ਜਿਹੜਾ ਸੰਗੀਤ ਨੂੰ ਬਹੁਤ ਜ਼ਿਆਦਾ ਘਾਟਾ ਪਿਆ, ਕਿਉਂਕਿ ਮੈਂ ਤਾਂ ਗੁਰੂ ਜੀ ਨਾਲ, ਮੈਂ ਕਰਮਜੀਤ ਭਾਈ, ਮੇਰੇ ਗੁਰੂ ਜੀ ਗੁਰਪ੍ਰੀਤ ਘੁੱਗੀ ਸਾਹਿਬ, ਅਸੀਂ ਉਹਨਾਂ ਨਾਲ ਇੱਕ ਫਿਲਮ ਵੀ ਕਰਨੀ ਸੀ। ਤੇ ਮੈਂ ਸੱਚੀ ਇਹ ਗੱਲਾਂ ਕਰਨ ਵਾਲੀਆਂ ਨਹੀਂ ਵੈਸੇ, ਮੈਨੂੰ ਇੱਕ ਕਰੈਕਟਰ ਉਹਨਾਂ ਨੇ ਦਿੱਤਾ, ਕਹਿੰਦੇ ਸੰਘੇ ਵੀ ਆਹ ਤੂੰ ਰੋਲ ਕਰਨਾ ਤੇ ਮੈਨੂੰ ਇੰਨੇ ਪੈਸੇ ਫੜਾ ਤੇ। ਮੈਂ ਕਿਹਾ ਗੁਰੂ ਜੀ ਮੈਂ ਪੈਸੇ ਨਹੀਂ ਲੈਣੇ, ਤੁਸੀਂ ਇੱਦਾਂ ਕਰੋ ਮੈਂ ਫਿਲਮ ਕਰ ਦੂੰਗਾ ਤੁਹਾਡੀ। ਕਹਿੰਦੇ ਨਹੀਂ, ਕਹਿੰਦੇ ਤੂੰ ਇਹ ਰੱਖ। ਮੈਂ ਕਿਹਾ ਮੈਂ ਤੁਹਾਡੇ ਤੋਂ ਪੈਸੇ ਨਹੀਂ ਲੈਣੇ। ਮੈਂ ਕਿਹਾ ਗੁਰੂ ਜੀ ਇੱਕ ਤੁਹਾਡੇ ਚਰਨਾਂ 'ਚ ਬੇਨਤੀ ਆ, ਪੈਸਾ ਮੈਨੂੰ ਇੱਕ ਨਾ ਦਿਓ, ਪਰ ਮੈਨੂੰ ਨਾ ਮੇਰਾ ਇੱਕ ਗਾਣਾ ਕਰ ਦਿਓ ਤੁਸੀਂ ਆਪਣੇ ਮਿਊਜ਼ਿਕ ਵਿੱਚ, ਕਿਉਂਕਿ ਮੈਨੂੰ ਬਹੁਤ ਖੁਸ਼ੀ ਹੋਊਗੀ ਕਿ ਤੁਸੀਂ ਜੇ। ਕਹਿੰਦੇ ਕੋਈ ਗੱਲ ਨਹੀਂ ਤੇਰਾ ਗਾਣਾ ਵੀ ਗਾਇਆ, ਸਚਿਨ ਭਾਜੀ ਵੀ ਨਾਲ ਹੀ ਸੀਗੇ, ਕੋਈ ਗੱਲ ਨਹੀਂ ਸੰਘੇ ਯਾਰ ਤੇਰਾ ਗਾਣਾ ਵੀ ਕਰਾਂਗੇ, ਤੂੰ ਫਿਲਮ ਚਲਾ ਸਾਡੀ ਦੇ। ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਆਲਮ ਇਹ ਹੋਇਆ ਸੀ ਕਿ ਮੈਨੂੰ ਗੁਰੂ ਜੀ ਨੇ ਆਪ ਟੈਲੀਫੋਨ ਕੀਤਾ 6-7 ਮਹੀਨੇ ਪਹਿਲਾਂ ਵੀ ਆਪਾਂ ਜਿਹੜੇ ਅੱਜ ਕੱਲ੍ਹ ਦੇ ਮਿਊਜ਼ਿਕ ਤੋਂ, ਅੱਜ ਕੱਲ੍ਹ ਦੇ ਲਿਰਿਕਸ ਤੋਂ ਉਹ ਬੜੇ ਤੰਗ ਆ ਗਏ ਸੀ। ਉਹ ਕਹਿੰਦੇ ਨਹੀਂ ਯਾਰ ਮੈਨੂੰ ਨਹੀਂ ਇੱਦਾਂ ਚਾਹੀਦਾ ਵੀ ਤੂੰ ਇੱਕ ਇਹੋ ਜਿਹੇ ਦੋ ਗਾਣੇ ਕਰਨੇ ਆ। ਸੋ ਉਹ ਮੇਰੇ ਲਈ ਬੜਾ ਖੁਸ਼ੀ ਦਾ ਦਿਨ ਸੀਗਾ, ਮੇਰੇ ਲਈ ਬੜਾ ਬੜਾ। ਮੈਂ ਕਿਹਾ ਵੀ ਚਰਨਜੀਤ ਅਹੂਜਾ ਸਾਹਿਬ ਦਾ ਟੈਲੀਫੋਨ ਹੈ, ਗੁਰੂ ਜੀ ਦਾ ਟੈਲੀਫੋਨ ਹੈ। ਕਹਿੰਦੇ ਨਹੀਂ ਆਪਾਂ ਤੇਰੇ ਦੋ ਗਾਣੇ ਕਰਨੇ। ਸੋ ਉਹ ਮੇਰੀ ਜਿਹੜੀ ਰੀਝ ਆ ਨਾ ਯਾਰ, ਉਹ ਵਿੱਚ ਲੱਗੀ। ਪਰਮਾਤਮਾ ਕਰੇ ਕਿ ਦੁਬਾਰਾ ਫੇਰ ਕਿਤੇ ਇਹੋ ਜਿਹੇ ਸ਼ਖਸ ਆਉਣੇ ਚਾਹੀਦੇ। ਸੋ ਬੜਾ ਬਾ ਕਮਾਲ ਉਹਨਾਂ ਦੀ ਨੇਚਰ ਸੀਗੀ। ਮੈਂ ਆਪਣੇ ਪਰਿਵਾਰ ਨਾਲ ਮਿਲਿਆ ਸੀ ਤੇ ਇੰਨਾ ਪਿਆਰ ਕਰਦੇ, ਇੰਨਾ ਸਨੇਹ ਕਰਦੇ ਸੀ ਉਹ ਵੀ ਮਨ ਖੁਸ਼ ਹੋ ਜਾਂਦਾ ਵੀ ਯਾਰ ਵਾਕਈ ਯਾਰ ਅਸੀਂ ਇੱਕ ਕੋਈ ਇੱਦਾਂ ਲੱਗਦਾ ਜਿੱਦਾਂ ਕਿਸੇ ਮਹਾਂਪੁਰਸ਼ ਸੰਤ ਨੂੰ ਮਿਲ ਕੇ ਆਏ ਹਾਂ। ਏਡੀ ਕੁ ਉਹਨਾਂ ਦੀ ਵਧੀਆ ਮਿਲਣੀ ਸੀਗੀ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਮੈਂ ਕਹਿੰਦਾ ਬਹੁਤ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸਤਾਦ ਆਈ ਦਾ।